ਤੇ ਲਓ ਆਹ ਬੱਚਾ ਬਾਈ ਰੱਤੇ ਦਾ, ਆਹ ਥੱਲੇ ਆ ਗਈ ਗੋਲੇ ਦੇ।
ਇੱਕ ਆਹ
ਆਹ ਕਬੂਤਰੀ ਕਿਹੜੀ ਬਾਈ, ਇਹਨਾਂ ਦੀ ਕਬੂਤਰੀ ਮੋੜਨੀ ਆ ਬਾਈ, ਇਹ ਆਪਾਂ ਇਹਦੇ ਆਂਡੇ ਚੱਕ ਦਿਆਂਗੇ ਕਿਉਂਕਿ ਕਬੂਤਰੀ ਦੇਣੀ ਆ ਇਹਨਾਂ ਦੀ। ਬੱਚੇ ਥੱਲੇ ਛੱਡ, ਥੱਲੇ ਛੱਡ ਕੇ ਵਿਖਾਵਾਂਗੇ। ਲਓ ਬਾਈ ਆਹ ਨੀਲੇ ਦੇ ਆ ਗਏ ਬਾਈ, ਇੱਧਰ ਚਾਨਣੇ ਆ ਵੇਖ ਲਓ ਬਾਈ, ਆਹ ਨੀਲੇ ਦੇ ਆ ਗਏ।
ਸਵਾਰੰਗੇ ਤੇ
ਪਾਸੇ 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 ਪਾਸੇ। ਲਓ ਬਾਈ ਐਨੇ ਵੀ ਕੱਢ ਲਈ। ਤੇ ਆਹ ਬੱਚਾ ਢਿੱਲਾ ਬਾਈ ਮੁੱਕ ਗਿਆ ਸੀਗਾ। ਤੇ ਬਾਈ ਜੀ ਉਹ ਕਬੂਤਰੀ ਨੇ ਆਪਣੀ ਨੇ ਦੋਵੇਂ ਬੱਚੇ ਕੱਢ ਲਏ ਆ ਬਾਈ। ਹੁਣ ਦੋ ਤਿੰਨ ਦਿਨ ਹੋ ਗਏ ਕੰਮ 'ਚ, ਵੈਸੇ ਤਾਂ ਸਾਰੇ ਕਬੂਤਰਾਂ ਨਹੀਂ ਬਹੁਤ ਧਿਆਨ ਸੀਗਾ ਆਪਣਾ। ਲਓ ਬਾਈ ਆਹ ਕੱਢ ਲਏ ਬੱਚੇ, ਕੱਢੀ ਬੈਠੀ ਆ।
ਦੇਖਦਾ ਹੀ ਨਹੀਂ।
ਤੇ ਬਾਈ ਇਹਦੇ 'ਚ ਵੀ ਚਾਰ ਕਬੂਤਰ ਆਂਡੇ ਲਾਈ ਬੈਠੀਆਂ।
ਇਹਦਾ ਦੇਖ, ਇਹਦਾ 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 ਉਈ ਉਹ ਗੰਦੀ ਗੰਦੀ ਉਈ।
ਤੇ ਠੀਕ ਆ ਬਾਈ,
ਹਾਂ ਜਾ।
ਤੇ ਬੱਚਿਆਂ ਨੂੰ ਬਾਈ ਕੱਲ ਨੂੰ ਸਾਰਿਆਂ ਦਾ ਧਿਆਨ ਨਾਲ ਗੌਰ ਨਾਲ ਚੈੱਕ ਕਰਾਂਗੇ। ਲਓ ਬਈ ਮਿੱਤਰੋ, ਪਸ਼ੂਆਂ ਪਸ਼ੂਆਂ ਨਹੀਂ ਬਾਈ ਕੋਈ ਧਿਆਨ ਨਹੀਂ ਸੀਗਾ ਕਿਉਂਕਿ ਬਾਈ ਟਾਈਮ ਹੀ ਨਹੀਂ ਲੱਗਦਾ ਸੀ ਹਨਾ। ਤੇ ਜੀਆਂ ਜੂਆਂ ਵਾਲੀਆਂ ਗੋਲੀਆਂ ਦੇਣੀਆਂ, ਮੱਝ ਨੂੰ ਵੀ ਦੇਣੀਆਂ, ਝੋਟੂ ਨੂੰ ਵੀ ਦੇਣੀਆਂ, ਤੇ ਕੱਟੇ ਨੂੰ ਤਾਂ ਮੈਂ ਦਵਾਈ ਦੇ ਦਿੱਤੀ ਸੀਗੀ। ਤੇ ਬਾਈ ਜੀ ਇੱਧਰ ਵੀ ਤੁਹਾਨੂੰ ਬੱਚੇ ਦਿਖਾ ਦਈਏ, ਇਸੇ ਖੁੱਡੇ 'ਚ ਹੀ ਹੈ ਬਾਈ ਬੱਚੇ, ਇੱਧਰ ਤਾਂ ਕੋਈ ਇੱਥੇ ਹੀ ਹੋ। ਲਓ ਬਾਈ ਮਿੱਤਰੋ ਆਂਡੇ ਲਾਈ ਬੈਠੇ। ਇਹਦਾ ਬਾਈ ਇੱਕ ਆਂਡਾ ਗਾਇਬ ਹੋ ਗਿਆ, ਰੱਬ ਜਾਣਦਾ। ਉਹ ਟੁੱਟਿਆ ਪਿਆ ਆਂਡਾ ਜੋਤ, ਉਹ ਪਿਆ, ਉਹ ਪਿਆ ਆਂਡਾ ਟੁੱਟਿਆ, ਜਾਂ ਤਾਂ ਚੂਹੀ ਚਾਈ ਨੇ ਖਾਧਾ ਜਾਂ ਇਹਨਾਂ ਨੇ ਆਪ ਹੀ ਭੰਨ ਭੁੰਨਤਾ। ਲਓ ਬਾਈ ਮਿੱਤਰੋ, ਚਲੋ ਠੀਕ ਆ ਬਾਈ ਜੀ, ਇੰਨਾ ਕੀ ਸੀ ਆਪਣਾ ਅੱਜ ਦਾ ਵਲੌਗ ਬਾਈ, ਕਿਉਂਕਿ ਬਣਿਆ ਨਹੀਂ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਵੀਰ ਬਣ ਕੇ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ। ਤੇ ਭੁੱਲ ਚੁੱਕ ਦੀ ਖਿਮਾ। ਤੇ ਬੋਰਡ ਇੱਧਰ ਵਿਚਾਰਾ ਬੈਠਾ ਪੀ ਜਾਂਦਾ ਚਾਹ। ਤੇ ਕਣਕ ਬਾਈ ਸਾਰੀ ਆਪਾਂ ਦਿੱਤੀ ਆ ਬੀਜ।